ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ tinca ਅਗਰੇਣ ਪਹਿਲਾ ਮੈਂ ਇੱਕ ਵੀਡੀਓ ਪਾਈ ਸੀ ਜੀ ਦੇ ਵਿੱਚ ਕਿਹਾ ਸੀ ਕਿ ਆਪਣਾ ਹੈਂਡੀਕੈਪਡ ਭਰਾਵਾ ਵਾਸਤੇ ਪੈਣਾ ਵਾਸਤੇ ਸਮਾਨ ਆਇਆ ਹੋਇਆ ਟ੍ਰਾਈਸਾਈਕਲ ਇਲੈਕਟ੍ਰੋਨਿਕ ਨਾਨ ਇਲੈਕਟ੍ਰੋਨਿਕ ਤੇ ਖੁੰਡੀਆਂ ਬਜ਼ੁਰਗਾਂ ਵਾਸਤੇ ਸਰਵਿਕਲ ਦੇ ਪੱਟੇ ਜਿਹੜਾ ਗੱਲ ਚ ਪਾਨੇ ਆ ਉਹ ਆਇਆ ਹੋਇਆ ਹੈ ਬਜ਼ੁਰਗਾਂ ਵਾਸਤੇ ਲੱਕ ਦੇ ਉੱਤੇ ਬੰਨਣ ਵਾਸਤੇ ਜਿਹੜੀ ਬੈਲਟ ਹੁੰਦੀ ਹੈ ਰੀੜ ਦੀ ਹੱਡੀ ਨੂੰ ਸਿੱਧਾ ਰੱਖਦੀ ਹੈ ਉਹ ਵਾਲੀਆਂ ਬੈਲਟਾਂ ਗੋਡਿਆਂ ਦੇ ਕਵਰ ਜਿਹੜੇ ਜਿਨ੍ਹਾਂ ਦੇ ਗੋਡੇ ਦੁਖਦੇ ਆ ਉਹਨਾਂ ਦੇ ਬਜ਼ੁਰਗਾਂ ਵਾਸਤੇ ਹੈਂਡੀਕੈਪ ਖੁੰਡੀਆਂ ਬਹੁਤ ਕੁਝ ਆਇਆ ਹੋਇਆ ਸਮਾਨ ਜੋ ਵੀ ਆਪਾਂ ਨੂੰ ਚਾਹੀਦਾ ਹੈ ਇਹ ਜਿਹੜਾ ਬਜ਼ੁਰਗਾਂ ਵਾਲਾ ਸਮਾਨ ਹੈ ਇਹ 60 ਸਾਲ ਤੋਂ ਉੱਪਰ ਦੇ ਬਜ਼ੁਰਗਾਂ ਵਾਸਤੇ ਹੈ ਤੇ ਹੈਂਡੀਕੈਪਟ ਜਿਹੜੇ ਉਹਨਾਂ ਨੂੰ ਤਾਂ ਤੁਹਾਨੂੰ ਪਤਾ ਵੀ ਚਲੋ ਕੋਈ ਵੀ ਏਜ ਹੋਵੇ ਬਸ ਹੈਂਡੀਕੈਪਟਰ ਬਜ਼ੁਰਗਾਂ ਵਾਸਤੇ ਜਿਨ੍ਹਾਂ ਨੂੰ ਸਮਾਨ ਚਾਹੀਦਾ ਹੈ ਉਹ ਸਿਰਫ ਜਿਹੜੇ ਤਾਂ ਹੈਂਡੀਕੈਪਟ ਹੈ ਉਹ ਆਪਣਾ ਧਾਰ ਕਾਰਡ ਤੇ ਆਪਣਾ ਜਿਹੜਾ ਸਰਟੀਫਿਕੇਟ ਹੈਂਡੀਕੈਪਟ ਦਾ ਵੀ ਕਿੰਨੇ ਪਰਸੈਂਟ ਆ ਅੰਗ ਹੀਣ ਹੈ ਇੱਕ ਉਹ ਵਾਲਾ ਤੇ ਧਾਰ ਕਾਰਡ ਤੇ ਬਜ਼ੁਰਗਾਂ ਵਾਸਤੇ ਜਿਨ੍ਹਾਂ ਨੂੰ ਇਹ ਲੱਕ ਵਾਲੀਆਂ ਬੈਂਟਾਂ ਗਰਦਨ ਵਾਲੇ ਗਰਦਨ ਵਾਲੇ ਕੰਮ ਚਾਹੀਦੇ ਆ ਉਹਨਾਂ ਨੂੰ ਸਿਰਫ ਆਧਾਰ ਕਾਰਡ ਜਿਹੜੇ ਸਰਵਾਈਕਲ ਵਾਸਤੇ ਉਹਨੇ ਕਰਦਨ ਤੇ ਲਾਉਣ ਵਾਲੇ ਸਿਰਫ ਆਧਾਰ ਕਾਰਡ ਚਾਹੀਦਾ ਹੈ ਹੋਰ ਕੁਝ ਨਹੀਂ ਚਾਹੀਦਾ ਜਦੋਂ ਮਰਜੀ ਤੁਸੀਂ ਆਓ ਸਿਰਫ ਇੱਕ ਛੁੱਟੀ ਵਾਲੇ ਦਿਨ ਤੇ ਸ਼ਨੀਵਾਰ ਐਤਵਾਰ ਨੂੰ ਨਹੀਂ ਆਉਣਾ ਤੇ ਆਉਣਾ ਕਿੱਥੇ ਹੈ ਆਉਣਾ ਹੈ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਬਿਲਡਿੰਗ ਦੇ ਵਿੱਚ ਆਰੇ ਵਾਲੀ ਰੋਡ ਤੇ ਫਰੀਦਕੋਟ ਸ਼ਨੀਵਾਰ ਐਤਵਾਰ ਤੇ ਛੁੱਟੀ ਵਾਲੇ ਦੇ ਨਹੀਂ ਆਉਣਾ ਬਾਕੀ ਜਿਸ ਦਿਨ ਮਰਜ਼ੀ ਆਓ ਤੇ ਇੱਕ ਗੱਲ ਮੇਨ ਹੈ ਜਿਹੜੀ ਤੁਹਾਨੂੰ ਕਹਿਣ ਲੱਗਿਆ ਚਾਹੇ ਸਾਈਕਲਾਂ 35 35 40 40 ਹਜ਼ਾਰ ਦੀਆਂ ਐ ਮਹਿੰਗਾ ਸਮਾਨ ਐ ਸਾਰਾ ਹੀ ਪਰ ਤੁਸੀਂ ਰੁਪਈਆ ਨਹੀਂ ਕਿਸੇ ਨੂੰ ਵੀ ਦੇਣਾ ਇਹ ਬਿਲਕੁਲ ਫ੍ਰੀ ਐ 100% ਫ੍ਰੀ ਐ ਜੇ ਕੋਈ ਪੈਸੇ ਮੰਗੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਕਿਸੇ ਨੂੰ ਫੋਨ ਕਰਨ ਦੀ ਲੋੜ ਨਹੀਂ ਸਿੱਧਾ ਦਫ਼ਤਰ ਜਾਓ ਉੱਥੇ ਆਪਣੇ ਆਧਾਰ ਕਾਰਡ ਲੈ ਕੇ ਜਾਓ ਤੇ ਜਾ ਕੇ ਆਪਣਾ ਸਮਾਨ ਲੈ ਲਓ ਕਿਸੇ ਨੂੰ ਕੋਈ ਰੁਪਈਆ ਨਹੀਂ ਦੇਣਾ ਇਹ ਫਰੀਦਕੋਟ ਦੇ ਬਾਹਰ ਦੇ ਜ਼ਿਲ੍ਹਿਆਂ ਵਾਸਤੇ ਵੀ ਹੈ ਕੋਈ ਵੀ ਬੰਦਾ ਆ ਕੇ ਲੈ ਸਕਦਾ ਵੀਰ ਭੈਣ ਭਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ